ਮੰਗਲ ਗ੍ਰਹਿ ਹੈਗਾ ਜੀ, ਉੱਥੋਂ ਇੱਕ ਚਟਾਨ ਦਾ ਪੀਸ ਆਇਆ ਹੈ। 140 ਮਿਲੀਅਨ ਮੀਲ ਦੂਰ ਹੈ ਜੀ ਜਿਹੜਾ ਮੰਗਲ ਗ੍ਰਹਿ ਹੈ, ਔਰ ਉੱਥੋਂ ਛੋਟੇ-ਮੋਟੇ ਆਉਂਦੇ ਹੀ ਰਹਿੰਦੇ ਨੇ, ਕੋਈ ਟੁਕੜੇ ਆਏ ਹੋਏ ਨੇ। ਈਵਨ ਜੇ ਅਸੀਂ ਮਾਰਸ ਨੂੰ ਜੇ ਕਮਿਊਨੀਕੇਸ਼ਨ ਵੀ ਕਰਨਾ ਤਾਂ ਉੱਥੇ ਸੁਨੇਹਾ ਪਹੁੰਚਣ ਨੂੰ 20 ਮਿੰਟ ਲੱਗਦੇ ਤੇ ਉੱਥੋਂ ਵਾਪਸ ਆਉਣਾ ਤਾਂ 20 ਮਿੰਟ ਫਿਰ ਹੋਰ, 40 ਮਿੰਟਾਂ 'ਚ ਸੁਨੇਹਾ ਵਾਪਸ ਆਉਂਦਾ। ਉਹ ਇੰਨੀ ਦੂਰ। ਉੱਥੋਂ ਦੀ ਚਟਾਨ ਦੇ ਟੁਕੜੇ ਪਹਿਲਾਂ ਵੀ ਆਏ ਹੋਏ ਨੇ, ਤਕਰੀਬਨ 400 ਤੋਂ ਉੱਪਰ ਹੋਣਗੇ, ਛੋਟੇ ਛੋਟੇ ਨੇ, ਪਰ ਜਿਹੜਾ ਆਹ ਟੁਕੜਾ ਆਇਆ ਹੋਇਆ ਇਹ ਵੱਡਾ ਟੁਕੜਾ ਉਸ ਦੇ ਮੁਕਾਬਲੇ ਵਿੱਚ। ਇਹਦੀ ਇੱਕ ਫਰਮ ਹੈ, ਸੋਥਬੀਜ਼ ਫਰਮ ਹੈ, ਉਹ US ਦੇ ਵਿੱਚ ਹੈ, ਨਿਊਯਾਰਕ ਦੇ ਵਿੱਚ ਇਹਦੀ ਆਕਸ਼ਨ ਹੋਣੀ ਹੈ। ਔਰ ਉਹ ਆਕਸ਼ਨ ਜਿਹੜੀ ਹੋਣੀ ਹੈ ਉਹਦਾ ਮੇਰੇ ਕੋਲ ਜੇ ਭਾਅ ਵੀ ਸੀਗਾ ਇਹਦਾ 140 million miles, that's long way to go. 24.67 kilogram ਦਾ ਹੈ, it's pretty heavy thing. ਔਰ ਇਹਦੀ ਇਹ ਮਿਲਿਆ ਔਰ ਇਹਨੂੰ ਥੱਲੇ ਆਪਣੇ ਡਿੱਗੇ ਨੂੰ ਵੀ ਕੁਝ ਸਾਲ ਵੀ ਹੋਇਆ ਮੇਰੇ ਖਿਆਲ, ਔਰ ਉਹਦੀ ਹੁਣ ਹੋਣੀ ਹੈ ਬੋਲੀ ਲੱਗਣੀ ਹੈ ਜੀ, ਆਕਸ਼ਨ ਹੋਣੀ ਹੈ ਤੇ ਉਹਦੇ ਕਹਿੰਦੇ ਆ ਜੀ।